ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰ ਰਹੇ ਸੀ ਜੀ ਬਿਨਾਂ ਗੋਡਿਆਂ ਵਾਲੀ ਸਲਵਾਰ, ਜਿਹਨੂੰ ਇੱਕ ਕੁੰਦੇ ਵਾਲੀ ਸਲਵਾਰ ਵੀ ਕਹਿ ਸਕਦੇ ਹਾਂ, straight salwar ਵੀ ਕਹਿ ਸਕਦੇ ਹਾਂ ਤੇ pakistani salwar ਵੀ ਕਹਿ ਸਕਦੇ ਹਾਂ। ਤੇ ਇਹ ਸਲਵਾਰ ਬਣਾਉਣ 'ਚ ਮੇਰੀਆਂ ਭੈਣਾਂ ਨੂੰ ਕੁਝ ਦਿੱਕਤਾਂ ਆਉਂਦੀਆਂ ਨੇ ਜੀ, ਅੱਜ ਆਪਾਂ ਉਹ ਤੁਹਾਨੂੰ ਦੱਸਾਂਗੇ। ਤੇ ਇਹਦੇ ਵਿੱਚ ਆਪਾਂ ਦੋ ਇੰਚ ਕੱਪੜਾ ਵੱਧ ਲੈਣਾ ਹੁੰਦਾ ਗਾ, ਤਾਂ ਕਿ ਆਪਣੀ ਜਿਹੜੀ ਸਲਵਾਰ ਹੈ ਉਹਨੂੰ ਖਿੱਚ ਨਾ ਪਵੇ। ਜਿੰਨੇ ਇੰਚ ਦੇ ਤੁਸੀਂ ਕੁੰਦੇ ਕਟਿੰਗ ਕਰਨੇ ਨੇ, ਇਹਦੇ ਕੁੰਦਿਆਂ 'ਚ ਝੋਲੀ ਦਾ ਕੱਪੜਾ ਵਾਧੂ ਨਹੀਂ ਰੱਖਿਆ ਜਾਂਦਾ ਜੀ। ਜਿਵੇਂ ਆਪਾਂ ਦੂਸਰੀ ਜੇਕਰ ਸਲਵਾਰ 'ਚ ਗੋਡੇ ਪਾਉਣੇ ਹੋਣ, ਪੱਲਿਆਂ ਵਾਲੀ ਸਲਵਾਰ ਬਣਾਉਣੇ ਆ, ਉਹਦੇ ਵਿੱਚ ਆਪਾਂ ਜਿਵੇਂ ਬੱਤੀ ਇੰਚ ਦੇ ਜੇਕਰ ਮੰਨ ਲਓ ਆਪਣੇ ਕੁੰਦੇ ਨੇ, ਤਾਂ ਆਪਾਂ ਨੌ ਇੰਚ ਝੋਲੀ ਦਾ ਕੱਪੜਾ ਰੱਖਦੇ ਹਾਂ, ਦੋ ਇੰਚ ਜਿਹੜਾ ਮੂਹਰੀ 'ਚ ਕੱਪੜਾ ਆਉਂਦਾ ਉਹ ਵਾਧੂ ਰੱਖ ਦਿਆਂਗੇ। ਇਹਦੇ ਵਿੱਚ ਉਹ ਵਾਧੂ ਨਹੀਂ ਰੱਖਿਆ ਜਾਂਦਾ ਜੀ। ਇਹਦੇ ਵਿੱਚ ਜਿਵੇਂ ਕਿ ਤੁਹਾਡੀ ਵੀ ਬੱਤੀ ਇੰਚ ਸਲਵਾਰ ਦੀ ਕੁੰਦਿਆਂ ਦੀ ਲੰਬਾਈ ਹੈ, ਇਹਦੇ ਵਿੱਚ ਬੱਤੀ ਇੰਚ ਹੀ ਕੱਪੜਾ ਲਿਆ ਜਾਂਦਾ ਗਾ ਅਤੇ ਦੋ ਇੰਚ ਇਹਦੇ ਵਿੱਚ ਜਿਹੜਾ ਐਕਸਟਰਾ ਲਿਆ ਜਾਂਦਾ, ਅੱਜ ਆਪਾਂ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਇਹਦੇ ਵਿੱਚ ਕੀ ਕਰਨਾ ਤੁਸੀਂ, ਜੇ ਮੰਨ ਲਓ ਤੁਹਾਡੇ ਕੁੰਦਿਆਂ ਦੀ ਜਿਹੜੀ ਲੰਬਾਈ ਤੁਸੀਂ ਬੱਤੀ ਇੰਚ ਕੱਟ ਰਹੇ ਹੋ ਜਾਂ ਤੇਤੀ ਇੰਚ ਕੱਟ ਰਹੇ ਹੋ, ਜਿੰਨੀ ਵੀ ਕਟਿੰਗ ਕਰ ਰਹੇ ਹੋ, ਮੈਂ ਉਹਦੇ ਹਿਸਾਬ ਨਾਲ ਦੱਸ ਰਹੀ ਹਾਂ ਜੀ। ਇੱਕ ਇੰਚ ਫਿਰ ਆਪਣਾ ਕੱਪੜਾ ਜਿਹੜਾ ਮਾਰਜਨ 'ਚ ਆ ਜਾਂਦਾ, ਵੀ ਸਿਲਾਈਆਂ 'ਚ ਆ ਜਾਂਦਾ ਗਾ। ਜੇ ਤੁਹਾਡੇ ਬੱਤੀ ਇੰਚ ਕੁੰਦੇ ਤਿਆਰ ਨੇ ਤਾਂ ਤੁਸੀਂ ਤੇਤੀ ਇੰਚ ਦੇ ਹਿਸਾਬ ਨਾਲ ਲੰਬਾਈ ਰੱਖਣੀ ਹੈ। ਇਹ pakistani salwar ਦੀ ਵੀਡੀਓ ਆਪਾਂ ਨੇ ਪਹਿਲਾਂ YouTube ਤੇ ਦੋ ਤਿੰਨ ਅਪਲੋਡ ਕੀਤੀਆਂ ਹੋਈਆਂ ਨੇ। ਅੱਜ ਮੈਂ ਤੁਹਾਨੂੰ ਕੁਝ ਮੇਨ ਗੱਲਾਂ ਲਈ ਵੀਡੀਓ ਬਣਾਈ ਹੈਗੀ, ਕਿਉਂਕਿ ਆਪਣੇ ਕਈ ਵਾਰੀ ਕੋਈ ਗੱਲ ਸਮਝ ਨਹੀਂ ਆਉਂਦੀ, ਵੀ ਵੀਡੀਓ ਦੇ ਵਿੱਚ ਵੀ ਆਪਾਂ ਨੂੰ ਇਹ ਲੱਗੀ ਜਾਂਦਾ ਵੀ ਇਹਨਾਂ ਨੇ ਇਹ ਕੱਪੜਾ ਕਿਉਂ ਵੱਧ ਰੱਖਿਆ। ਇਸ ਲਈ ਵੀਡੀਓ ਨੂੰ ਐਂਡ ਤੱਕ ਤੇ ਧਿਆਨ ਨਾਲ ਜ਼ਰੂਰ ਦੇਖ ਲਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇਹ ਦੇਖੋ ਜੀ, ਸਾਰਿਆਂ ਚੋਂ ਪਹਿਲਾਂ ਤਾਂ ਜੇ ਤੁਸੀਂ ਮੂਹਰੀ ਤੇ ਨੌ ਇੰਚ ਚੌੜੀ ਮੂਹਰੀ ਕੱਟ ਕਰ ਰਹੇ ਹੋ, ਤਾਂ ਨੌ ਇੰਚ ਹੀ ਉੱਪਰਲੇ ਪਾਸੇ ਜਿਹੜਾ ਬਲਾਂ 'ਚ ਕੱਪੜਾ ਆਊਗਾ, ਨੌ ਇੰਚੀ ਚੌੜਾ ਤੁਸੀਂ ਨਿਸ਼ਾਨ ਉੱਪਰ ਲਗਾ ਲੈਣਾਗਾ। ਤੇ ਜਦੋਂ ਤੁਸੀਂ ਜੇ ਤੇਤੀ ਇੰਚ ਤੁਹਾਡੇ ਕੁੰਦਿਆਂ ਦੀ ਲੰਬਾਈ ਕੱਟ ਕਰ ਰਹੇ ਹੋ, ਤਾਂ ਤੁਸੀਂ ਪੈਂਤੀ ਇੰਚ ਕੱਪੜਾ ਲੰਬਾ ਕੱ ਜਿਹੜਾ ਕੱਟਣਾਗਾ, ਦੋ ਇੰਚ ਵੱਧ ਰੱਖਣਾਗਾ। ਜਿਵੇਂ ਕਿ ਮੈਂ ਸੈਂਟਰ 'ਚੋਂ ਦੇਖੋ ਦੋ ਇੰਚ ਕੱਪੜਾ ਨੀਚੇ ਛੱਡ ਕੇ ਜਿੰਨੀ ਮੇਰੀ ਤੇਤੀ ਇੰਚ ਦੇ ਕੁੰਦੇ ਸੀਗੇ, ਮੈਂ ਤੇਤੀ ਇੰਚ ਤੇ ਨਿਸ਼ਾਨ ਲਾ ਕੇ ਸਿੱਧਾ ਨਿਸ਼ਾਨ ਲਾ ਲਿਆ। ਮੈਂ ਮੂਹਰੀ ਦੀ ਜਿਹੜੀ ਕਟਾਈ ਕਰ ਰਹੀ ਹਾਂ ਜੀ, ਉਹ ਨੌ ਇੰਚ ਚੌੜੀ ਕਰ ਰਹੀ ਹਾਂ। ਨੌ ਇੰਚ ਤੇ ਦੇਖ ਆਪਾਂ ਨੇ ਨਿਸ਼ਾਨ ਲਾ ਕੇ ਇਸ ਤਰੀਕੇ ਨਾਲ ਸਿੱਧਾ ਨਿਸ਼ਾਨ ਲਾ ਲੈਣਾ ਜੀ। ਕਈ ਵਾਰੀ ਕੀ ਹੁੰਦਾ ਗਾ, ਜਦੋਂ ਆਪਾਂ ਸਟਰੇਟ ਸਲਵਾਰ ਕਟਿੰਗ ਕਰ ਰਹੇ ਹਾਂ ਤਾਂ ਫਿਰ ਆਪਾਂ ਨੂੰ ਬੈਠਣ ਵੇਲੇ ਉਹ ਖਿੱਚ ਮਾਰਦੀ ਆ, ਜਾਂ ਪਿੱਛੋਂ ਮੂਹਰੀਆਂ ਦੇ ਵੀ ਜਿੱਥੋਂ ਆਪਣੀ ਮੂਹਰੀ ਵਾਲੀ ਸਿਲਾਈ ਹੁੰਦੀ ਆ ਉੱਥੋਂ ਸਲਵਾਰ ਉੱਪਰ ਨੂੰ ਚੱਕੀ ਜਿਹੀ ਜਾਂਦੀ ਹੈ। ਇਹਦੇ ਨਾਲ ਤੁਹਾਡੀ ਸਲਵਾਰ ਹੈ ਜਿਹੜੀ ਬਿਲਕੁਲ ਸਹੀ ਬਣ ਕੇ ਤਿਆਰ ਹੋ ਜੂਗੀ। ਤੁਸੀਂ ਇਹ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ। ਇੱਕ ਤਾਂ ਜੀ ਦੇਖੋ, ਆਪਾਂ ਮੂਹਰੀ ਵਾਲੀ ਸਾਈਡ ਤੋਂ ਡਾਊਨ ਪਾਇਆ, ਕਿਉਂਕਿ ਵੀ ਜੇਕਰ ਆਪਣਾ ਪੇਟ ਜਿੱਥੇ ਬੰਨ ਬੰਨ੍ਹਦੇ ਹਾਂ ਆਪਾਂ, ਉੱਥੋਂ ਮੂਹਰੀ ਤੇ ਗਿਰੀ ਜਾਂਦੀ ਹੈ ਸਲਵਾਰ। ਇਸ ਲਈ ਜੀ ਆਪਾਂ ਨੇ ਜਿਹੜਾ ਇੱਥੋਂ ਡਾਊਨ ਦਾ ਨਿਸ਼ਾਨ ਲਾਇਆਗਾ, ਹੁਣ ਰਹਿ ਗਿਆ ਉੱਪਰ ਨਿਸ਼ਾਨ ਦੇ ਉੱਪਰ ਜਿਹੜਾ ਦੋ ਇੰਚ ਕੱਪੜਾ ਰਹਿ ਗਿਆ ਜੀ, ਇਹਦਾ ਆਪਾਂ ਕੀ ਕਰਾਂਗੇ, ਝੋਲੀ ਵਾਲੀ ਸਾਈਡ ਤੋਂ ਕਰਾਂਗੇ ਇਹਦੀ ਆਪਾਂ ਸੈਟਿੰਗ। ਇੱਥੋਂ ਜੀ ਜਿਹੜਾ ਵੱਧ ਘੱਟ ਕੱਪੜਾ ਸੀਗਾ ਮੈਂ ਉਹ ਕਟਿੰਗ ਕਰਿਆਗਾ, ਵੀ ਇਹ ਕੋਈ ਜ਼ਰੂਰੀ ਨਹੀਂ ਹੈਗਾ, ਜੇਕਰ ਤੁਸੀਂ ਪਹਿਲਾਂ ਕਟਿੰਗ ਕਰ ਲਿਆ ਤਾਂ ਕੋਈ ਚੱਕਰ ਨਹੀਂ। ਆਪਾਂ ਨੇ ਨੌ ਇੰਚ ਕੱਪੜਾ ਜਿਹੜਾ ਰੱਖਣਾ, ਨੌ ਇੰਚ ਰੱਖਣਾ ਜੀ ਆਪਾਂ ਨੇ ਝੋਲੀ ਦਾ। ਇਹ ਰੱਖਣਾ ਆਪਾਂ ਨੇ ਓਪਨ ਸਾਈਡ ਤੋਂ, ਕੰਨੀ ਵਾਲੇ ਪਾਸਿਓਂ, ਸੈਂਟਰ 'ਚ ਆਪਣੀ ਵੀ ਲਾ ਲਓ ਗੋਡੇ, ਜਿਵੇਂ ਆਪਾਂ ਗੋਡੇ ਪਾਉਂਦੇ ਹਾਂ ਉਹ ਚੀਜ਼ ਹੋ ਗਈ। ਹੁਣ ਆਪਾਂ ਨੇ ਕੀ ਕਰਨਾ ਜੀ, ਝੋਲੀ ਕਣੀਓ ਲਗਭਗ ਦੋ ਇੰਚ ਕੱਪੜਾ ਪਿੱਛੇ ਹਟਾ ਕੇ, ਦੋ ਜਾਂ ਡੇਢ ਇੰਚ ਜ਼ਰੂਰੀ ਹੈ ਜੀ, ਦੋ ਇੰਚ ਕੱਪੜਾ ਪਿੱਛੇ ਹਟਾ ਕੇ ਇੱਕ ਤਕੋਣ ਦਾ ਨਿਸ਼ਾਨ ਲਾਉਣਾ। ਇਹ ਆਪਾਂ ਨੇ ਲਾਉਣਾ ਜੀ ਆਪਣੀ ਜਿਹੜੀ ਜਿੰਨੀ ਲੰਬਾਈ ਰੱਖੀ ਸੀ ਉਹਦੇ ਤੱਕ। ਜਿਵੇਂ ਆਪਣੀ ਸਲਵਾਰ ਨੂੰ ਖਿੱਚ ਪੈਂਦੀ ਹੈ ਤਾਂ ਇਹਦੇ ਨਾਲ ਉਹ ਨਹੀਂ ਪੈਂਦੀ ਹੈਗੀ। ਬਾਕੀ ਕਟਿੰਗ ਤੁਸੀਂ ਸੇਮ ਉਸੇ ਤਰੀਕੇ ਨਾਲ ਕਰਨੀ ਹੈ ਜੀ। ਇਹ ਜਿਹੜਾ ਦੋ ਇੰਚ ਕੱਪੜਾ ਰੱਖਦੇ ਹਾਂ ਆਪਾਂ, ਇਸ ਕਰਕੇ ਰੱਖਦੇ ਹਾਂ ਜੀ, ਜਦੋਂ ਆਪਾਂ ਬੈਠਦੇ ਹਾਂ ਫਿਰ ਉਦੋਂ ਖਿੱਚ ਨਹੀਂ ਸਲਵਾਰ ਨੂੰ ਪੈਂਦੀ ਹੈਗੀ। ਨਹੀਂ ਜਿਹੜੀ ਇਹ ਸਲਵਾਰ ਨੂੰ ਖਿੱਚ ਪੈ ਕੇ ਇਹ ਜਲਦੀ ਫਟ ਜਾਂਦੀ ਹੈ। ਇਹ ਫਟਦੀ ਵੀ ਹਮੇਸ਼ਾ ਝੋਲੀ ਕੋਲੋਂ ਆਏਗੀ। ਇਹ ਦੋ ਇੰਚ ਕੱਪੜਾ ਇਸ ਲਈ ਰੱਖਣਾ ਜੀ। ਤੁਸੀਂ ਹਮੇਸ਼ਾ ਜਦੋਂ ਵੀ ਆਪਣੀ straight salwar ਵੀ pakistani salwar ਕਟਿੰਗ ਕਰਦੇ ਹੋ ਤਾਂ ਦੋ ਇੰਚ ਜਾਂ ਢਾਈ ਇੰਚ ਕੱਪੜਾ ਵੱਧ ਰੱਖਿਆ ਕਰੋ। ਇਹ 'ਚ ਆਸਣ ਪਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ ਜੇ ਤੁਸੀਂ ਦੋ ਇੰਚ ਕੱਪੜਾ ਇਸ ਤਰੀਕੇ ਨਾਲ ਕਟਿੰਗ ਕਰ ਰਹੇ ਹੋ। ਜੇਕਰ ਹੈਗੀ ਹੈ ਸਤਾਈ ਅਠਾਈ ਇੰਚ ਬੈਲਟ ਵਾਲਾ ਕੱਪੜਾ, ਤਾਂ ਜੇਕਰ ਸਤਾਈ ਅਠਾਈ ਇੰਚ ਬੈਲਟ ਵਾਲਾ ਨਾਪ ਹੈ, ਉਹਦੇ ਵਿੱਚ ਜੀ ਆਸਣ ਪੈਣਗੇ, ਫੇਰ ਸਹੀ ਆਪਣੀ ਸਲਵਾਰ ਬਣਦੀ ਹੈ, ਕਿਉਂਕਿ ਉਹ ਜ਼ਿਆਦਾ ਭਾਰੀ ਬੰਦੇ ਦਾ ਨਾਪ ਹੋ ਜਾਂਦਾ ਹੈਗਾ। ਬਾਕੀ ਜਿਹੜੀ ਵੀ ਇਹਦੀ ਕਟਿੰਗ ਦੀ ਵੀਡੀਓ ਹੈ ਜੀ, ਉਹ ਮੈਂ ਚੈਨਲ ਤੇ ਕਈ ਵਾਰੀ ਅਪਲੋਡ, ਕਈ ਵੀਡੀਓ ਅਪਲੋਡ ਕਰੀਆਂ ਹੋਈਆਂ ਨੇ, ਤੁਸੀਂ ਉਹ ਦੇਖ ਸਕਦੇ ਹੋ। ਪਰ ਜਿਹੜਾ ਇਹ ਦੋ ਇੰਚ ਕੱਪੜਾ ਆਪਾਂ ਨੇ ਰੱਖਿਆ ਗਾ, ਉਹ ਇਸ ਲਈ ਰੱਖਿਆ ਗਾ ਵੀ ਆਪਣੀ ਸਲਵਾਰ ਨੂੰ ਜਿਹੜਾ ਖਿੱਚ ਨਾ ਪਵੇ ਮੂਹਰੀ ਪਿਛਲੀ ਸਾਈਡ ਤੋਂ, ਜਿਵੇਂ ਮੂਹਰੀ ਵਾਲੀ ਸਿਲਾਈ ਹੈ। ਇਹ ਦੇਖੋ ਜੀ, ਆਪਾਂ ਨੇ ਸੈਂਟਰ 'ਚ ਲਿਆ ਕੇ ਇਹਨੂੰ ਡਾਊਨ ਕਰਨਾ ਤੇ ਇੱਥੋਂ ਆਪਾਂ ਨੇ ਉੱਪਰ ਨੂੰ ਕੱਟ ਵਧਾ ਕੇ ਕਟਿੰਗ ਕਰਨੀ ਹੈਗੀ ਇਸ ਤਰੀਕੇ ਨਾਲ ਨਿਸ਼ਾਨ ਲਾ ਕੇ। ਪਰ ਇਹ ਨਿਸ਼ਾਨ ਤੁਸੀਂ ਬਿਲਕੁਲ ਸਟਾਰਟਿੰਗ ਤੋਂ ਨਹੀਂ ਲਾਉਣਾ ਹੈਗਾ ਵੀ ਵਧਾਉਣ ਵਾਲਾ। ਨੌ ਇੰਚ ਜਿਵੇਂ ਤੁਹਾਡੀ ਨੀਚੇ ਮੂਹਰੀ ਦੀ ਚੌੜਾਈ ਰੱਖੀ ਹੋਈ ਹੈ ਤਾਂ ਨੌ ਇੰਚ ਦਾ ਨਿਸ਼ਾਨ ਲਾ ਕੇ ਹੀ ਤੁਸੀਂ ਉੱਪਰ ਰੱਖਣੀ ਹੈ। ਜੇਕਰ ਤੁਸੀਂ ਸੈਂਟਰ 'ਚੋਂ ਹੀ ਇਹਨੂੰ ਵਧਾਉਣਾ ਸ਼ੁਰੂ ਕਰ ਦੋਗੇ ਤਾਂ ਤੁਹਾਡੀ ਜਿਹੜੀ ਸਲਵਾਰ ਦੀ ਲੰਬਾਈ ਵੀ ਵੱਧ ਜੂਗੀ। ਇਸ ਲਈ ਲੰਬਾਈ ਆਪਾਂ ਬਿਲਕੁਲ ਪੂਰੀ ਰੱਖਣੀ ਹੈ ਜੀ, ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਿਆ ਕਰੋ। ਇਹ ਵੀਡੀਓ ਜਿਹੜੀ ਮੇਰੀਆਂ ਭੈਣਾਂ ਲਈ ਬਹੁਤ ਹੀ ਖਾਸ ਹੈਗੀ, ਇਸ ਲਈ ਸ਼ੇਅਰ ਵੀ ਕਰ ਦਿਓ ਜੀ, ਵੀ ਕਿਉਂਕਿ ਕਿਸੇ ਦੇ ਇਹ ਕੰਮ ਆ ਸਕੇ। ਅੱਜ ਦੀ ਵੀਡੀਓ ਮੈਂ ਇਸ ਲਈ ਹੀ ਪਾਈ ਹੈ ਜੀ ਕਿਉਂਕਿ ਕਈ ਵਾਰੀ ਆਪਾਂ ਨਾਲੇ ਤਾਂ ਸੂਟ ਬਣਾ ਲੈਂਦੇ ਹਾਂ, ਫਿਰ ਆਪਣੇ ਸੈਟਿੰਗ ਨਹੀਂ ਬਹਿੰਦਾ, ਫਿਰ ਆਪਾਂ ਨੂੰ ਉਹਨੂੰ ਅਣਮਨੇ ਜੇ ਮਨ ਨਾਲ ਪਾਉਂਦੇ ਆਂਗੇ। ਇਹ ਸਲਵਾਰ ਬਹੁਤ ਸੌਖੀ ਹੈ ਜੀ ਕੱਟ ਕੱਟ ਕਰਨੀ। ਧੰਨਵਾਦ ਜੀ।